اک واری اک سرکاری ਸਕੂਲ ਦੇ ਵਿੱਚ ਫਲੈਂਗ ਵਾਲਾ ਅਫਸਰ ਆ ਜਾਂਦਾ ਅਚਾਨਕ। ਉਹ ਪੰਜਵੀਂ ਕਲਾਸ 'ਚ ਜਾਂਦਾ ਤੇ ਜਾ ਕੇ ਇੱਕ ਬੱਚੇ ਨੂੰ ਕਹਿੰਦਾ, "ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੀ ਨਾਂ ਆ?" ਉਹ ਕਹਿੰਦਾ, "ਜੀ ਰਾਮ ਲਾਲ।" ਕਹਿੰਦਾ, "ਰਾਮ ਲਾਲ?" ਕਹਿੰਦਾ, "ਤੈਨੂੰ ਪਾਸ ਕਿਹਨੇ ਕਰਤਾ ਜੇ ਤੈਨੂੰ ਪ੍ਰਧਾਨ ਮੰਤਰੀ ਦਾ ਨਾਂ ਈ ਨਹੀਂ ਪਤਾ ਤੇ? ਮੈਂ ਤੇਰਾ ਹੁਣੇ ਨਾਂ ਕੱਟਦਾ।" ਉਹ ਆਂਹਦਾ, "ਜੀ ਨਾਂ ਕੱਟਣ ਦਾ ਫਾਇਦਾ ਕੋਈ ਨਹੀਂ, ਮੈਂ ਕਿਹੜਾ ਸਕੂਲੇ ਪੜ੍ਹਦਾ, ਮੈਂ ਤਾਂ," ਆਂਹਦਾ, "ਢਾਬੇ ਤੇ ਕੰਮ ਕਰਦਾ ਤੇ ਮੈਨੂੰ ਮਾਸਟਰ ਮਿਲਿਆ ਇੱਕ, ਮੈਨੂੰ ਆਂਹਦਾ 10 ਰੁਪਈਏ ਦੇਵਾਂਗਾ, ਤੂੰ ਸਕੂਲੇ ਚੱਲ ਜਾ। ਆਂਹਦਾ ਹੁਣ ਮੈਨੂੰ ਇਹ ਦੱਸੋ ਵੀ 10 ਤੁਸੀਂ ਦੇਣੇ ਆ ਕਿ ਮਾਸਟਰ ਦਊਗਾ?" ਫਲੈਂਗ ਵਾਲਾ ਅਫਸਰ ਬੜਾ ਹੈਰਾਨ ਹੁੰਦਾ, ਕਹਿੰਦਾ, "ਇਹ ਤੇ ਬੜੀ ਗਲਤ ਗੱਲ ਆ, ਨਕਲੀ ਬੱਚੇ ਬਿਠਾਏ ਸਕੂਲ ਦੇ ਵਿੱਚ।" ਉਹ ਮਾਸਟਰ ਕੋਲ ਜਾਂਦਾ, ਕਹਿੰਦਾ, "ਮਾਸਟਰ, ਮੈਂ ਤੈਨੂੰ ਹੁਣੇ ਸਸਪੈਂਡ ਕਰ ਦੇਣਾ, ਤੂੰ ਨਕਲੀ ਬੱਚੇ ਬਿਠਾਏ ਸਕੂਲ ਦੇ ਵਿੱਚ।" ਉਹ ਮਾਸਟਰ ਕਹਿੰਦਾ, "ਜੀ ਅਸਲੀ ਮਾਸਟਰ ਤੇ ਸਾਡਾ ਗੁਆਂਢੀ ਆ, ਉਹ ਕਰਦਾ ਠੇਕੇਦਾਰੀ ਤੇ ਅੱਜ ਉਹ ਗਿਆ ਲੇਬਰ ਦੇ ਮਗਰ ਤੇ ਮੈਨੂੰ ਉਹਨੇ ਸਕੂਲ ਭੇਜਿਆ ਵੀ ਕੋਈ ਅਫਸਰ ਆਏਗਾ ਤੇ ਤੂੰ ਸਾਂਭ ਲਈਂ। ਕਹਿੰਦਾ ਹੁਣ ਮੈਂ ਤੁਹਾਨੂੰ ਸਾਂਭਣ ਡਿਆ।" ਅਫਸਰ ਬੜਾ ਹੈਰਾਨ ਹੁੰਦਾ ਵੀ ਮਾਸਟਰ ਵੀ ਨਕਲੀ। ਉਹ ਹੈੱਡਮਾਸਟਰ ਕੋਲ ਜਾਂਦਾ, ਕਹਿੰਦਾ, "ਮੈਂ ਤੁਹਾਨੂੰ ਹੁਣੇ ਸਸਪੈਂਡ ਕਰ ਸਕਦਾ ਹੈੱਡਮਾਸਟਰ ਸਾਹਿਬ, ਤੁਸੀਂ ਇੱਥੇ ਆਹ ਕੰਮ ਚਲਾਉਣ ਡਏ ਓ, ਨਕਲੀ ਟੀਚਰ, ਨਕਲੀ ਬੱਚੇ।" ਹੈੱਡਮਾਸਟਰ ਕਹਿੰਦਾ, "ਵੇਖੋ ਜੀ, ਗੱਲ ਏਦਾਂ ਆ, ਅਸਲੀ ਹੈੱਡਮਾਸਟਰ ਆ ਮੇਰਾ ਵੱਡਾ ਭਰਾ, ਤੇ ਉਹ ਆਂਹਦਾ ਵੀ ਖੇਤਾਂ 'ਚ ਗਿਆ ਆ ਅੱਜ, ਕੰਮ ਬਹੁਤ ਜ਼ਿਆਦਾ ਸੀ ਖੇਤਾਂ 'ਚ, ਤੇ ਆਂਹਦਾ ਉਹਨੇ ਮੈਨੂੰ ਆਹ 50,000 ਰੁਪਈਆ ਦਿੱਤਾ ਆ ਵੀ ਜੇ ਕੋਈ ਅਫਸਰ ਆਏ ਤੇ ਉਹਦਾ ਮਾਨ ਸਨਮਾਨ ਕਰ ਦਈਂ।" ਅਫਸਰ ਅੱਗੋਂ ਟੁੱਟ ਕੇ ਪੈ ਜਾਂਦਾ, ਆਂਹਦਾ, "ਰਿਸ਼ਵਤ ਦੇਣ ਡਿਆ ਮੈਨੂੰ?" ਆਂਹਦਾ, "ਗੱਲ ਸੁਣ ਹੈੱਡਮਾਸਟਰ, ਜੇ ਮੇਰਾ ਕਿਤੇ ਮਾਮਾ ਵਿਆਹ ਨਾ ਗਿਆ ਹੁੰਦਾ ਤੇ ਉਹ ਇੱਥੇ ਆਇਆ ਹੁੰਦਾ ਤੇ ਤੁਹਾਡੀ ਸਾਰਿਆਂ ਦੀ ਨੌਕਰੀ ਜਾਣੀ। ਆਂਹਦਾ, ਸ਼ੁਕਰ ਮਨਾਓ ਉਹਨੇ ਮੈਨੂੰ ਨਕਲੀ ਫਲੈਂਗ ਵਾਲਾ ਅਫਸਰ ਬਣਾ ਕੇ ਭੇਜ ਤਾ ਇੱਥੇ।"
ਹੈਲੋ।